ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪਹੁੰਚਿਆ ਹਾਂ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਬਾਬਾ ਜ਼ੋਰਾਵਰ ਸਿੰਘ ਜੀ ਦੇ ਜਨਮ ਦਿਹਾੜੇ ਤੇ। ਤੇ ਤੁਸੀਂ ਸੰਗਤ ਦਾ ਇਕੱਠ ਵੇਖ ਸਕਦੇ ਹੋ, ਭਾਰੀ ਇਕੱਠ ਦੇ ਵਿੱਚ ਸੰਗਤ ਪਹੁੰਚੀ ਹੋਈ ਆ। ਤੇ ਸਵੇਰ ਤੋਂ ਲੈ ਕੇ ਹੁਣ ਤੱਕ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਨਤਮਸਤਕ ਹੋ ਰਹੀ ਆ। ਤੁਸੀਂ ਵੇਖ ਸਕਦੇ ਹੋ, ਇਸ ਸਮੇਂ ਵੀ ਨਾ ਬਹੁਤ ਜ਼ਿਆਦਾ ਇਕੱਠ ਆ ਗੁਰਦੁਆਰਾ ਸਾਹਿਬ। ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਸਮੇਂ ਨਾ ਬਹੁਤ ਜ਼ਿਆਦਾ ਰਸ਼ ਵੇਖ ਸਕਦੇ ਹੋ ਸੰਗਤਾਂ ਦਾ। ਪਹੁੰਚਿਆ ਹੋਇਆ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਦੀ ਪਾਵਨ ਧਰਤੀ ਤੇ, ਜਿੱਥੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਦੇ ਵਿੱਚ ਵਜੀਦੇ ਵੱਲੋਂ ਚਿਣਾਇਆ ਗਿਆ ਸੀਗਾ। ਇਹ ਉਹ ਸਥਾਨ ਆ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ। ਤੇ ਇਸ ਤਰਫ ਹੈ ਨਾ ਗੁਰਦੁਆਰਾ ਸੀਸਗੰਜ ਸਾਹਿਬ ਆ, ਜਿਸ ਜਗ੍ਹਾ ਤੇ ਨਾ 6000 ਸਿੰਘਾਂ ਦਾ ਸੰਸਕਾਰ ਕੀਤਾ ਗਿਆ ਸੀਗਾ। ਇਹ ਉਹ ਗੁਰਦੁਆਰਾ ਸਾਹਿਬ ਆ, ਕਰੋ ਜੀ ਦਰਸ਼ਨ। ਤੇ ਸੰਗਤਾਂ ਦਾ ਤੁਸੀਂ ਦੇਖ ਸਕਦੇ ਹੋ, ਕਾਫੀ ਰਸ਼ ਹੈ ਇਸ ਸਮੇਂ ਨਾ, ਸੰਗਤਾਂ ਹਾਜ਼ਰੀ ਭਰ ਰਹੀਆਂ ਨੇ। ਸੰਗਤਾਂ ਬਹੁਤ ਦੂਰੋਂ ਨੇੜਿਓਂ ਆ ਕੇ ਨਤਮਸਤਕ ਹੋ ਰਹੀਆਂ ਨੇ, ਤੁਸੀਂ ਵੇਖ ਸਕਦੇ ਹੋ ਇਸ ਸਮੇਂ ਨਾ। ਤੇ ਬਾਬਾ ਜ਼ੋਰਾਵਰ ਸਿੰਘ ਦਾ ਅੱਜ ਜਨਮ ਦਿਹਾੜਾ ਏ ਤੇ ਤੁਸੀਂ ਵੇਖ ਸਕਦੇ ਹੋ ਸੰਗਤਾਂ ਵਿੱਚ ਲੱਡੂ ਪ੍ਰਸਾਦ ਵਜੋਂ ਵੰਡੇ ਜਾ ਰਹੇ ਨੇ। ਤੇ ਸਜਾਵਟ ਬਹੁਤ ਸੋਹਣੀ ਕੀਤੀ ਹੋਈ ਆ ਗੁਰਦੁਆਰਾ ਸਾਹਿਬ ਦੀ, ਤੁਸੀਂ ਵੇਖ ਸਕਦੇ ਹੋ ਲਾਈਟਾਂ ਦੇ ਨਾਲ ਬਹੁਤ ਸੋਹਣੀ ਸਜਾਵਟ ਕੀਤੀ ਹੋਈ ਆ। ਆਹ ਦੇਖੋ ਜੀ, ਕਿੰਨਾ ਸੋਹਣਾ ਦ੍ਰਿਸ਼ ਆ, ਬਹੁਤ ਸੋਹਣਾ ਦ੍ਰਿਸ਼ ਆ ਇਸ ਸਮੇਂ ਗੁਰਦੁਆਰਾ ਸਾਹਿਬ ਜੀ ਦਾ। ਕਰੋ ਜੀ ਦਰਸ਼ਨ ਭਾਗਾਂ ਵਾਲਿਓ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਜੀ ਦੇ। ਤੇ ਸੰਗਤਾਂ ਦਾ ਭਾਰੀ ਇਕੱਠ ਤੁਸੀਂ ਇਸ ਸਮੇਂ ਵੇਖ ਸਕਦੇ ਹੋ। ਸੰਗਤਾਂ ਇਸ ਸਮੇਂ ਨਾ ਨਤਮਸਤਕ ਹੋ ਰਹੀਆਂ ਨੇ ਲਾਈਨ ਦੇ ਵਿੱਚ ਲੱਗ ਕੇ। ਬਹੁਤ ਜ਼ਿਆਦਾ ਰਸ਼ ਆ ਗੁਰਦੁਆਰਾ ਸਾਹਿਬ ਵਿੱਚ, ਤੁਸੀਂ ਵੇਖ ਸਕਦੇ ਹੋ ਇਸ ਸਮੇਂ। ਦੇਖ ਸਕਦੇ ਹੋ ਸੰਗਤਾਂ ਦਾ ਬਹੁਤ ਜ਼ਿਆਦਾ ਰਸ਼ ਆ ਇਸ ਸਮੇਂ ਨਾ। ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਪਹੁੰਚੇ ਹੋਏ ਆ, ਜਿੱਥੇ ਭਾਰੀ ਰਸ਼ ਦੇ ਵਿੱਚ ਸੰਗਤ ਨਤਮਸਤਕ ਹੋ ਰਹੀ ਆ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ। ਹਾਂਜੀ, ਬਹੁਤ ਸੋਹਣੀ ਸਜਾਵਟ ਕੀਤੀ ਹੋਈ ਆ, ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਜੀ ਦੀ। ਬਹੁਤ ਸੋਹਣਾ ਦ੍ਰਿਸ਼ ਇਸ ਸਮੇਂ ਤੁਸੀਂ ਵੇਖ ਸਕਦੇ ਹੋ। ਫੁੱਲਾਂ ਦੇ ਨਾਲ ਬਹੁਤ ਸੋਹਣੀ ਸਜਾਵਟ ਕੀਤੀ ਹੋਈ ਆ ਗੁਰਦੁਆਰਾ ਸਾਹਿਬ ਜੀ ਦੀ। ਹਾਂਜੀ, ਹਾਂਜੀ, ਤੁਹਾਨੂੰ ਦਿਖਾਉਂਦੇ ਆ। ਇਹ ਹੈਗਾ ਜੀ ਮੁੱਖ ਦੁਆਰ ਇਸ ਤਰਫ ਤੋਂ। ਕਰੋ ਜੀ ਦਰਸ਼ਨ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਜੀ ਦੇ। ਇਹ ਆ ਮੁੱਖ ਦੁਆਰ ਆ ਤੇ ਪਹੁੰਚਿਆ ਬਾਬਾ ਜ਼ੋਰਾਵਰ ਸਿੰਘ ਜੀ ਦੇ ਜਨਮ ਦਿਹਾੜੇ ਤੇ। ਤੇ ਸੰਗਤਾਂ ਦਾ ਤੁਸੀਂ ਰਸ਼ ਵੇਖ ਸਕਦੇ ਹੋ, ਕਾਫੀ ਰਸ਼ ਦੇ ਵਿੱਚ ਸੰਗਤ ਪਹੁੰਚ ਰਹੀ ਆ ਨਤਮਸਤਕ ਹੋਣ ਲਈ। ਹਾਂਜੀ, ਬਹੁਤ ਸੋਹਣਾ ਦ੍ਰਿਸ਼ ਤੁਸੀਂ ਵੇਖ ਸਕਦੇ ਹੋ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂ ਨਾ ਛੇੜੇ ਖੇਤ। ਬਹੁਤ ਸੋਹਣਾ ਦਵਾਰ, ਇੱਧਰ ਦਵਾਰ ਹੈ ਇਹ, ਜੋ ਕਿ ਰਸਤਾ ਹੈ ਮੁੱਖ। ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਗਈ ਹੈ।
ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜੀ ਜਗ੍ਹਾ ਤੇ ਹੋ ਬਾਬਾ ਜੀ?
ਸਹਾਰਨਪੁਰ ਤੋਂ ਜੀ।
ਹਾਂਜੀ?
ਸਹਾਰਨਪੁਰ ਤੋਂ।
ਸਹਾਰਨਪੁਰ ਸਾਹਿਬ ਤੋਂ ਜੀ।
ਹਾਂਜੀ।
ਹਾਂਜੀ, ਦਰਸ਼ਨ ਕਰ ਲਏ ਬਾਬਾ ਜੀ ਤੁਸੀਂ?
ਬਹੁਤ ਵਧੀਆ ਦਰਸ਼ਨ ਹੋਏ ਬਾਬਾ ਜੀ ਦੇ। ਅੱਜ ਬਾਬਾ ਜ਼ੋਰਾਵਰ ਸਿੰਘ ਦੇ ਪ੍ਰਕਾਸ਼ ਉਤਸਵ ਦੇ ਸੰਬੰਧਿਤ ਅਸੀਂ ਦਰਸ਼ਨ ਮੇਲੇ ਕਰਨ ਆਏ ਹਾਂ।
ਜਥੇ ਨਾਲ ਆਏ ਜੀ?
ਨਹੀਂ ਜੀ।
ਹਾਂਜੀ।
ਯਾਰ ਮਿੱਤਰ ਬੇਲੀਆਂ ਨਾਲ।
ਅੱਛਾ ਜੀ, ਦੋਸਤਾਂ ਨਾਲ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਆਪਣਾ ਨਾਮ ਕੀ ਹੈ ਜੀ ਵੀਰ ਜੀ ਤੁਹਾਡਾ ਜੀ?
ਮੇਰਾ ਨਾਮ ਨਰਿੰਦਰਪਾਲ ਸਿੰਘ ਜੀ।
ਨਰਿੰਦਰਪਾਲ ਸਿੰਘ ਜੀ।
ਹਾਂਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬੜੇ ਖੁੱਲ੍ਹੇ ਦਰਸ਼ਨ ਹੋਏ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ।
ਸੰਗਤ ਇਸ ਸਮੇਂ ਵੀ ਪਹੁੰਚ ਰਹੀ ਹੈ ਨਾ ਜੀ, ਬਹੁਤ, ਦੇਖੋ, ਦੂਰੋਂ ਨੇੜਿਓਂ ਆ ਰਹੀ ਆ।
ਹਾਂਜੀ, ਹਾਂ, ਪੂਰੀ ਪੂਰੀ ਰੌਣਕ ਹੈਗੀ ਜੀ, ਗੁਰੂ ਸਾਹਿਬ ਦੀ ਕਿਰਪਾ ਹੈਗੀ, ਬੜੀ ਸੰਗਤ ਹੈ। ਜੀ, ਸਹਾਰਨਪੁਰ ਤੋਂ ਆਏ ਹਾਂ।
ਸਹਾਰਨਪੁਰ ਤੋਂ।
ਯੂਪੀ ਤੋਂ, ਹਾਂ, ਯੂਪੀ ਤੋਂ। ਮੇਰਠ ਗਿਆ ਮੁਜ਼ੱਫਰਨਗਰ ਦੇ ਕੋਲ।
ਹਾਂਜੀ, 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 ਹਾਂਜੀ। ਇਸ ਤੋਂ ਹੈਗਾ ਜੀ 250-300 ਕਿਲੋਮੀਟਰ ਦਾ ਸਫ਼ਰ ਇਸ
ਇੱਥੋਂ ਦੀ 150 ਕਿਲੋਮੀਟਰ।
ਹਾਂਜੀ, ਹਾਂਜੀ। ਦੇਖੋ ਜੀ, ਇਹ ਵੀ ਸੰਗਤਾਂ ਨੇ ਜਿਹੜੀਆਂ ਦਰਸ਼ਨ ਕਰਨ ਆ ਰਹੀਆਂ ਨੇ ਗੁਰੂ ਦੇ ਚਰਨਾਂ ਵਿੱਚ ਇਸ ਜਗ੍ਹਾ ਤੇ, ਹੈ ਨਾ ਜੀ? ਕਰ ਲਏ ਦਰਸ਼ਨ ਭੋਰਾ ਸਾਹਿਬ 'ਚ ਵੀ ਤੁਸੀਂ?
ਹਾਂਜੀ, ਭੋਰਾ ਸਾਹਿਬ ਦੇ ਵੀ ਕਰ ਲਏ ਤੇ ਉੱਧਰ ਉੱਪਰ ਠੰਡਾ ਬੁਰਜ ਦੇ ਵੀ।
ਅੱਛਾ ਜੀ।
ਹਾਂਜੀ, ਬੜਾ ਆਨੰਦ ਆਇਆ ਜੀ।
ਬਹੁਤ ਮਿਲ ਕੇ ਤੁਹਾਨੂੰ ਵੀ ਜੀ
ਸ਼ੁਕਰ ਹੈ ਜੀ, ਤੁਹਾਨੂੰ ਵਧਾਈਆਂ ਜੀ, ਲੱਖ ਲੱਖ ਵਧਾਈਆਂ ਜੀ।
ਆਪਣਾ ਪੰਜਾਬ 794 ਆਪਣਾ ਚੈਨਲ ਹੈ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਕਿਹੜਾ ਚੈਨਲ ਹੈ ਜੀ?
ਆਪਣਾ ਪੰਜਾਬ 794। ਹਾਂਜੀ, ਤੁਹਾਨੂੰ ਦਰਸ਼ਨ ਕਰਵਾ ਰਿਹਾ ਇਸ ਸਮੇਂ। ਸੰਗਤਾਂ ਵੀ ਬਹੁਤ ਦੂਰੋਂ ਆ ਰਹੀਆਂ ਨੇ ਨਤਮਸਤਕ ਹੋਣ ਦੇ ਲਈ। ਕੋਈ ਸਹਾਰਨਪੁਰ ਤੋਂ ਆਉਂਦਾ, ਕੋਈ ਮੇਰਠ ਤੋਂ ਆਉਂਦਾ, ਦੇਖ ਸਕਦੇ ਹੋ ਸੰਗਤਾਂ ਬਹੁਤ ਦੂਰ ਦੂਰ ਤੋਂ ਆਉਂਦੀਆਂ ਨੇ ਨਤਮਸਤਕ ਹੋਣ ਦੇ ਲਈ। ਹਾਂਜੀ, ਤੇ ਡੈਕੋਰੇਸ਼ਨ ਬਹੁਤ ਸੋਹਣੀ ਕੀਤੀ ਗਈ ਹੈ। ਇਸ ਤਰਫ ਕੜਾਹ ਪ੍ਰਸਾਦ ਮਿਲਦਾ ਹੈ, ਇਸ ਜਗ੍ਹਾ ਤੇ ਦੇਗ ਮਿਲਦੀ ਆ, ਪਰਚੀ ਕੱਟੀ ਜਾਂਦੀ ਆ। ਕਰਵਾਉਂਦੇ ਆ ਤੁਹਾਨੂੰ ਦਰਸ਼ਨ, ਦੇਖ ਸਕਦੇ ਹੋ ਇਸ ਜਗ੍ਹਾ ਤੋਂ ਕੜਾਹ ਪ੍ਰਸਾਦ। ਇਸ ਤਰਫ ਹੈਗਾ ਜੀ ਜੋੜਾ ਘਰ। ਹਾਂਜੀ, ਬਹੁਤ ਜ਼ਿਆਦਾ ਰਸ਼ ਹੈ ਇਸ ਸਮੇਂ ਸੰਗਤਾਂ ਦਾ। ਕਰੋ ਜੀ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ ਦਰਸ਼ਨ। ਅੱਜ ਦੇਖ ਸਕਦੇ ਹੋ ਜੀ, ਹਜ਼ਾਰਾਂ ਦੀ, ਲੱਖਾਂ ਦੀ ਗਿਣਤੀ ਵਿੱਚ ਸੰਗਤ ਨਤਮਸਤਕ ਹੋ ਰਹੀ ਹੈ ਇਸ ਸਥਾਨ ਤੇ ਆ ਕੇ। ਕਿਹੜੀ ਜਗ੍ਹਾ ਤੋਂ ਆਏ ਵੀਰੇ ਆਪਾਂ?
ਪਟਿਆਲਾ।
ਪਟਿਆਲੇ ਤੋਂ ਆਏ ਜੀ, ਦਰਸ਼ਨ ਕਰਨ ਆਏ ਹੋ?
ਹਾਂਜੀ।
ਅੱਛਾ, ਲੰਗਰ ਵੀ ਲਾਇਆ ਵਾ ਤੁਹਾਡਾ ਜੀ?
ਨਾ ਜੀ, ਨਹੀਂ, ਸੇਵਾ ਲਈ ਬੱਸ।
ਅੱਛਾ ਜੀ, ਸੇਵਾ ਬੱਸ ਆਈ ਹੈ ਜੀ?
ਹਾਂਜੀ, ਸੇਵਾ ਲਈ ਬੱਸ।
ਸਪੈਸ਼ਲ ਆਉਂਦੀ ਹੈ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ, ਪਟਿਆਲੇ ਤੋਂ ਆਏ ਹਾਂ ਜੀ।
ਹਾਂਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਜੀ ਹਰਜੀਤ ਸਿੰਘ।
ਹਰਜੀਤ ਸਿੰਘ।
ਹਾਂਜੀ।
ਇਹ ਨਤਮਸਤਕ ਹੋਣਾ ਜਾਂ ਹੋ ਗਏ ਜੀ?
ਹੋਣਾ ਜੀ ਨਤਮਸਤਕ।
ਅੱਛਾ ਜੀ, ਦਰਸ਼ਨ ਕਰਨੇ ਆ।
ਹਾਂਜੀ।
ਇਹ ਹਰਜੀਤ ਸਿੰਘ ਨੇ ਜੀ, ਪਟਿਆਲੇ ਤੋਂ ਆਏ ਨੇ। ਦੇਖੋ ਜੀ, ਸਰਧਾ ਹੁੰਦੀ ਹੈ ਸੰਗਤਾਂ ਦੇ ਵਿੱਚ, ਸੰਗਤਾਂ ਦੇ ਵਿੱਚ ਸਰਧਾ ਜਿਹੜੀ ਹੈ ਇਹ ਤੁਸੀਂ ਵੇਖ ਸਕਦੇ ਹੋ ਇਸ ਸਮੇਂ ਨਾ, ਤੁਸੀਂ ਵੇਖ ਸਕਦੇ ਹੋ। ਕਰੋ ਜੀ ਫਿਰ ਦਰਸ਼ਨ। ਹਾਂਜੀ, ਹਾਂਜੀ। ਹਾਂਜੀ, ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ ਸੰਗਤਾਂ ਦੇ ਵੀ। ਤੇ ਇਸ ਤਰਫ ਲੰਗਰ ਲੱਗਿਆ ਹੋਇਆ ਚਾਹ ਦਾ, ਤੁਸੀਂ ਵੇਖ ਸਕਦੇ ਹੋ। ਹਾਂਜੀ, ਕਰੋ ਜੀ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ ਦਰਸ਼ਨ। ਹਾਂ, ਕਿਆ ਦੇਖੋ ਜੀ, ਡੈਕੋਰੇਸ਼ਨ ਕੀਤੀ ਹੈ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ ਗੁਰਦੁਆਰਾ ਸਾਹਿਬ ਜੀ ਦੀ। ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਦੰਦਰਾਲਾ ਖਰੜ ਤੋਂ ਹਾਂਜੀ।
ਜੀ। ਅੱਛਾ, ਲੋਕਲ ਹੀ। ਕਿਹੜੇ ਪਿੰਡ ਆਏ ਵੈਸੇ?
ਦੰਦਰਾਲਾ ਖਰੜ।
ਦੰਦਰਾਲਾ ਖਰੜ, ਜੀਤੂਪੁਰ ਦੇ ਲਾਗ ਤੋਂ ਹੈ?
ਹਾਂਜੀ, ਹਾਂਜੀ।
ਅੱਛਾ ਜੀ, ਦਰਸ਼ਨ ਕਰਨ ਆਏ ਆ?
ਹਾਂਜੀ ਬਾਬਾ ਜੀ।
ਕਿੰਨਾ ਟਾਈਮ ਹੋਇਆ ਆਇਆ ਨੂੰ?
ਸਾਨੂੰ ਅੱਧਾ ਘੰਟਾ ਹੋਇਆ ਜੀ।
ਅੱਛਾ ਜੀ, ਕਾਫੀ ਰਸ਼ ਆ ਨਾ ਜੀ?
ਹਾਂਜੀ।
ਇਸ ਸਮੇਂ ਵੀ 8:30 ਵਜੇ ਦਾ ਸਮਾਂ, ਰਾਤ ਦਾ ਸਮਾਂ ਹੋ ਚੁੱਕਿਆ ਹੈ, ਕਾਫੀ ਹਨੇਰਾ ਹੋ ਚੁੱਕਿਆ।
ਹਾਂਜੀ, ਹਾਂਜੀ।
ਦੇਖੋ ਜੀ, ਫਿਰ ਵੀ ਕਿੰਨਾ ਰਸ਼ ਆ ਸੰਗਤਾਂ ਦਾ, ਤੁਸੀਂ ਵੇਖ ਸਕਦੇ ਹੋ।
ਹਾਂਜੀ, ਬਹੁਤ ਰਸ਼ ਆ ਜੀ।
ਕੀ ਨਾਮ ਹੈ ਜੀ ਤੁਹਾਡਾ ਜੀ?
ਅਮਨਜੋਤ ਹੈ ਜੀ।
ਅਮਨਜੋਤ, ਠੀਕ ਆ ਜੀ। ਦਰਸ਼ਨ ਕਰ ਲਏ ਜੀ ਜਾਂ ਕਰਨੇ ਆ?
ਨਹੀਂ, ਕਰਨੇ ਨੇ ਹਜੇ, ਜਾਣਾ ਮੱਥਾ ਟੇਕਣੇ।
ਲਾਈਨ ਵਿੱਚ ਲੱਗ ਜਾਓ ਜੀ ਫਿਰ।
ਹਾਂਜੀ,
ਹਾਂਜੀ, ਹਾਂਜੀ। ਆਪਾਂ ਤਾਂ ਕਰ ਲਏ ਜੀ ਦਰਸ਼ਨ ਤੇ ਸੰਗਤਾਂ ਦੇ ਕਰਵਾਉਂਦੇ ਆ ਤੁਹਾਨੂੰ ਦਰਸ਼ਨ, ਜਿਹੜੀਆਂ ਦੂਰੋਂ ਦੂਰੋਂ ਹੋ ਕੇ ਨਤਮਸਤਕ ਕਰ ਰਹੀਆਂ ਨੇ। ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਤੇ ਪਹੁੰਚ ਰਹੇ ਨੇ। ਹਾਂਜੀ, ਤੇ ਡੈਕੋਰੇਸ਼ਨ ਬਹੁਤ ਸੋਹਣੀ ਕੀਤੀ ਹੋਈ ਆ ਫੁੱਲਾਂ ਦੇ ਨਾਲ। ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨ ਕੀਜੇ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹਉ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ। ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਦੇਖ ਸਕਦੇ ਹੋ ਤੁਸੀਂ ਸੰਗਤਾਂ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੀ ਬਹੁਤ ਸੋਹਣੀ ਸਜਾਵਟ ਕੀਤੀ ਹੋਈ ਆ ਫੁੱਲਾਂ ਦੇ ਨਾਲ, ਲਾਈਟਾਂ ਦੇ ਨਾਲ। ਆਹ ਦੇਖ ਸਕਦੇ ਹੋ, ਭਾਰੀ ਇਕੱਠ ਦੇ ਵਿੱਚ ਸੰਗਤਾਂ ਨਤਮਸਤਕ ਹੋ ਰਹੀਆਂ ਨੇ ਇਸ ਸਥਾਨ ਤੇ। ਇਸ ਤੋਂ ਨੀਚੇ ਹੈਗਾ ਜੀ ਭੋਰਾ ਸਾਹਿਬ, ਜਿਸ ਜਗ੍ਹਾ ਤੇ ਨਾ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਜਿੰਦਾ ਚਿਣਾਇਆ ਗਿਆ ਸੀਗਾ ਵਜ਼ੀਦੇ ਵੱਲੋਂ, ਵਜ਼ੀਰ ਖਾਨ ਵੱਲੋਂ। ਇਸ ਤਰਫ ਹੈਗਾ ਜੀ ਸੁੱਖ ਆਸਣ ਸਾਹਿਬ। ਇਸ ਤਰਫ ਹੈਗਾ ਜੀ ਸੁਖਾਸਨ ਸਾਹਿਬ, ਕਰੋ ਜੀ ਦਰਸ਼ਨ। ਆਹ ਦੇਖੋ ਜੀ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਗੁਰਦੁਆਰਾ ਸਾਹਿਬ ਜੀ ਦੀ।
ਹਾਂਜੀ, ਤੇ ਤੁਸੀਂ ਵੇਖ ਸਕਦੇ ਹੋ ਕੀਰਤਨ ਵੀ ਹੋ ਰਿਹਾ ਏ। ਹਾਂਜੀ, ਬਾਕੀ ਤੁਸੀਂ ਮੇਰੇ ਚੈਨਲ ਤੇ ਤੁਸੀਂ ਵੀਡੀਓ ਦੇਖਦੇ ਰਹਿੰਦੇ ਹੋ, ਇਸ ਜਗ੍ਹਾ ਤੇ ਪਾਲਕੀ ਸਾਹਿਬ ਨਿਕਲਦੀ ਹੁੰਦੀ ਆ, ਇੱਕ 6 ਵਜੇ ਦੇ ਕਰੀਬ, ਇੱਕ 9 ਵਜੇ ਦੇ ਕਰੀਬ ਰਾਤੀ। ਤੇ ਡੈਕੋਰੇਸ਼ਨ ਬਹੁਤ ਸੋਹਣੀ, ਬਾ ਕਮਾਲ ਕੀਤੀ ਹੋਈ ਆ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ। ਸੰਗਤਾਂ ਤੁਸੀਂ ਵੇਖ ਸਕਦੇ ਹੋ ਕਤਾਰ ਵਿੱਚ ਲੱਗ ਕੇ ਪ੍ਰਸਾਦ ਲੈ ਰਹੀਆਂ ਨੇ। ਤੁਸੀਂ ਵੇਖ ਸਕਦੇ ਹੋ ਸੰਗਤਾਂ ਦਾ ਰਸ। ਹਾਂਜੀ, ਸੰਗਤਾਂ ਇਸ ਸਮੇਂ ਨਾ ਕਤਾਰ ਵਿੱਚ ਲੱਗ ਕੇ ਪ੍ਰਸਾਦ ਲੈ ਰਹੀਆਂ ਨੇ, ਤੁਸੀਂ ਵੇਖ ਸਕਦੇ ਹੋ ਇਸ ਸਮੇਂ। ਤੇ ਆਹ ਦੇਖੋ ਜੀ, ਸਜਾਵਟ ਕਿੰਨੀ ਸੋਹਣੀ ਕੀਤੀ ਹੋਈ ਆ ਲੜੀਆਂ ਦੇ ਨਾਲ, ਬਹੁਤ ਸੋਹਣਾ ਝੂਮਰ ਬਣਿਆ ਹੋਇਆ ਤੇ ਲਾਈਟਾਂ ਦੀ ਡੈਕੋਰੇਸ਼ਨ ਹੈ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਬਾਬਾ ਜ਼ੋਰਾਵਰ ਸਿੰਘ ਜੀ ਦੇ ਅੱਜ ਜਨਮ ਦਿਹਾੜੇ ਤੇ ਪਹੁੰਚੇ ਹੋਏ ਹਾਂ। ਤੇ ਸੰਗਤਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿੰਨੀ ਸ਼ਰਧਾ ਇਸ ਸਮੇਂ ਵੀ ਨਤਮਸਤਕ ਹੋਣ ਲਈ ਪਹੁੰਚ ਰਹੀ ਆ।
ਇੱਕ ਮਿੰਟ ਆ।
ਬਹੁਤ ਜ਼ਿਆਦਾ ਰਸ਼ ਹੈ ਇਸ ਸਮੇਂ। ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਕਰੋ ਜੀ ਦਰਸ਼ਨ ਭਾਗਾਂ ਵਾਲਿਓ।
ਇਤਿਹਾਸ ਗੁਰਦੁਆਰਾ ਸ਼ਹੀਦਗੰਜ ਸਾਹਿਬ। ਸਿੱਖ ਕੌਮ ਦੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਜੀ ਦੀ ਅਗਵਾਈ ਵਿੱਚ ਸਿਤਮਾਂ ਦੀ ਨਗਰੀ ਸਰਹੰਦ ਨੂੰ ਫਤਿਹ ਕਰਕੇ ਆਤਮ ਅਤੇ ਜ਼ਾਲਮ ਸੂਬੇ ਵਜ਼ੀਰ ਖਾਂ ਨੂੰ ਚਾਪੜਚਿੜੀ ਦੇ ਮੈਦਾਨ ਵਿੱਚ ਸੋਧਣ ਉਪਰੰਤ ਖਾਲਸਾ ਪੰਥ ਪਾਤਸ਼ਾਹੀ ਸਨ ਨਾਲ 1 ਜੇਠ ਸੰਮਤ 1767, 14 ਮਈ 1710 ਈਸਵੀ ਨੂੰ ਸਰਹੰਦ ਤੇ ਕਬਜ਼ ਹੋਇਆ ਅਤੇ ਖਾਲਸਾ ਰਾਜ ਸਥਾਪਿਤ ਕੀਤਾ। ਸਰਹੰਦ ਫਤਿਹ ਦੌਰਾਨ ਹੋਈ ਜੰਗ ਵਿੱਚ ਸ਼ਹੀਦ ਹੋਏ 6000 ਸਿੰਘਾਂ ਦਾ ਸੰਸਕਾਰ ਸਮੂਹਿਕ ਰੂਪ ਵਿੱਚ ਇਸ ਸਥਾਨ ਤੇ ਕੀਤਾ ਗਿਆ। ਹਾਂਜੀ, ਕਰੋ ਜੀ, ਇਹ ਉਹੀ ਸਥਾਨ ਹੈ ਜਿਸ ਜਗ੍ਹਾ ਤੇ ਨਾ 6000 ਸਿੰਘਾਂ ਦਾ ਸੰਸਕਾਰ ਕੀਤਾ ਗਿਆ ਸੀਗਾ। ਤੇ ਸੰਗਤਾਂ ਨਤਮਸਤਕ ਹੋ ਰਹੀਆਂ ਨੇ, ਤੁਸੀਂ ਵੇਖ ਸਕਦੇ ਹੋ। ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਤੇ ਹੁਣ ਆਪਾਂ ਅੱਗੇ ਪਹੁੰਚ ਕੇ ਅੱਗੇ ਠੰਡੇ ਬੁਰਜ ਦੇ ਵੀ ਕਰਵਾਉਂਦੇ ਹਾਂ ਦਰਸ਼ਨ। ਜਿਸ ਜਗ੍ਹਾ ਤੇ ਨਾ ਮਾਤਾ ਗੁਜਰ ਕੌਰ ਜੀ ਨੂੰ ਰਾਤ ਨੂੰ ਰੱਖਿਆ ਗਿਆ ਸੀਗਾ। ਤੇ ਦੇਖ ਸਕਦੇ ਹੋ ਇਸ ਸਮੇਂ ਨਾ ਭਾਰੀ ਇਕੱਠ ਸੰਗਤਾਂ ਦਾ, ਬਹੁਤ ਜ਼ਿਆਦਾ ਰਸ਼ ਆ ਇਸ ਸਮੇਂ। ਤੁਸੀਂ ਵੇਖ ਸਕਦੇ ਹੋ ਸੰਗਤਾਂ ਦਾ, ਬਹੁਤ ਭਾਰੀ ਇਕੱਠ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ ਇਸ ਸਮੇਂ। ਭਾਰੀ ਇਕੱਠ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ, ਤੁਸੀਂ ਵੇਖ ਸਕਦੇ ਹੋ। ਤੇ ਖੂਨਦਾਨ ਕੈਂਪ ਵੀ ਲੱਗਿਆ ਹੋਇਆ, ਅੱਗੇ ਪਹੁੰਚਦੇ ਹਾਂ, ਦੇਖਦੇ ਹਾਂ। ਤੇ ਲੰਗਰ ਵੀ ਚੱਲ ਰਹੇ ਨੇ ਵੱਖ-ਵੱਖ ਤਰ੍ਹਾਂ ਦੇ, ਜਿਵੇਂ ਕੜ੍ਹੀ ਚੌਲ ਤੇ ਹੋਰ ਵੀ ਕਈ ਤਰ੍ਹਾਂ ਦੇ ਲੰਗਰ ਚੱਲ ਰਹੇ ਨੇ ਇਸ ਜਗ੍ਹਾ ਤੇ। ਤੇ ਕੋਈ ਟੌਫੀਆਂ ਵੰਡ ਰਿਹਾ ਏ। ਆਹ ਦੇਖ ਸਕਦੇ ਹੋ ਸੰਗਤਾਂ ਦੇ ਵਿੱਚ ਕਿੰਨੀ ਸ਼ਰਧਾ ਏ। ਕੋਈ ਚਾਕਲੇਟ ਵਾਲੀਆਂ ਟੌਫੀਆਂ ਵੰਡ ਰਿਹਾ ਏ, ਕੋਈ ਬਿਸਕੁਟ ਵੰਡ ਰਿਹਾ। ਤੇ ਇਸ ਜਗ੍ਹਾ ਤੇ ਲੱਗਾ ਹੋਇਆ ਖੂਨਦਾਨ ਕੈਂਪ। ਖੂਨਦਾਨ ਜੀਵਨ ਦਾਨ, ਹਰ ਇਨਸਾਨ ਨੂੰ ਇੱਕ ਦੋ ਵਾਰ ਜ਼ਿੰਦਗੀ ਦੇ ਵਿੱਚ ਕਰਨਾ ਚਾਹੀਦਾ ਖੂਨਦਾਨ, ਕਿਉਂਕਿ ਤੁਹਾਡੇ ਖੂਨਦਾਨ ਕਰਨ ਨਾਲ ਕਿਸੇ ਦੀ ਜਾਨ ਬਚ ਸਕਦੀ ਹੈ।
ਕਿਹੜੀ ਜਗ੍ਹਾ ਤੋਂ ਵੀਰ ਜੀ ਤੁਸੀਂ?
ਉਰੇ ਤੋਂ ਹੀ, ਸਰਹਿੰਦ ਤੋਂ ਜੀ।
ਲੋਕਲ। ਕੀ ਕੰਮ ਕਰਦੇ ਤੁਸੀਂ?
ਕੰਮ ਹੀ ਅਕਾਊਂਟੈਂਟ ਹੈ ਜੀ।
ਹਾਂਜੀ?
ਅਕਾਊਂਟੈਂਟ।
ਅੱਛਾ ਜੀ, ਕੀ ਨਾਮ ਹੈ ਜੀ ਤੁਹਾਡਾ?
ਮੋਹਿਤ ਕੁਮਾਰ ਜੀ।
ਹਾਂਜੀ?
ਮੋਹਿਤ ਕੁਮਾਰ ਜੀ।
ਮੋਹਿਤ ਕੁਮਾਰ।
ਆਹ ਗੁੜੀਆ ਦੀ।
ਕੀ ਨਾਮ ਹੈ ਗੁੜੀਆ ਦਾ?
ਦਿਵਿਆਂਸ਼ੀ।
ਹਾਂਜੀ?
ਦਿਵਿਆਂਸ਼ੀ ਜੀ।
ਦਿਵਿਆਂਸ਼ੀ।
ਹਾਂਜੀ।
ਦਰਸ਼ਨ ਕਰ ਲਏ ਜੀ ਤੁਸੀਂ?
ਹਾਂ ਜੀ, ਹਾਂ, ਬਹੁਤ ਵਧੀਆ ਹੋ ਗਏ ਦਰਸ਼ਨ, ਬਹੁਤ ਸੋਹਣੇ, ਐਨ ਬਹੁਤ ਸੋਹਣੇ ਦਰਸ਼ਨ ਹੋਏ।
ਠੀਕ ਹੈ ਜੀ। ਆਪਣਾ ਚੈਨਲ ApnaPunjab794।
ਠੀਕ ਹੈ ਜੀ।
ਹਾਂਜੀ। ਹਾਂਜੀ, ਇਹ ਦਿਵਿਆਂਸ਼ੀ ਇਹਨਾਂ ਦੀ ਬੇਟੀ ਹੈ ਛੋਟੀ ਜਿਹੀ, ਦੇਖ ਸਕਦੇ ਹੋ, ਬਹੁਤ ਪਿਆਰਾ ਬੱਚਾ ਹੈ। ਤੇ ਖੂਨਦਾਨ ਕੈਂਪ ਲੱਗਾ ਆ। ਆਓ ਬਚਾਈਏ ਕਿਸੇ ਦੀ ਜਾਨ, ਆਓ ਕਰੀਏ ਖੂਨਦਾਨ। ਹਾਂਜੀ, ਆਹ ਵੇਖ ਸਕਦੇ ਹੋ, ਇਸ ਜਗ੍ਹਾ ਤੇ ਬੈਠੇ ਨੇ ਡਾਕਟਰ ਸਾਹਿਬ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਜੀ ਤੁਸੀਂ?
ਅਸੀਂ ਜੀ ਰਾਮ ਬਲੱਡ ਸੈਂਟਰ ਖਮਾਣੋ ਤੋਂ ਜੀ।
ਰਾਮਗੜ੍ਹ ਸੈਂਟਰ ਖਮਾਣੋ ਤੋਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਰੇਸ਼ ਹੈ ਜੀ।
ਅੱਛਾ ਜੀ, ਕਿੰਨੀ ਕੁ ਸੰਗਤ ਨੇ ਖੂਨਦਾਨ ਕੀਤਾ ਜੀ ਅੱਜ?
ਅੱਜ ਜੀ 90 ਪਲੱਸ ਨੇ ਕੀਤਾ ਜੀ।
ਅੱਛਾ ਜੀ, 90%।
90 ਪਲੱਸ।
90 ਪਲੱਸ ਵੀ, ਜਾਣੀ ਕਿ ਕਿੰਨਾ ਕੁ ਅੰਦਾਜ਼ਾ?
92 ਨੇ ਜੀ।
ਅੱਛਾ ਜੀ।
ਬਸ ਅਬ ਕਲੋਜ਼ ਹਾਂ, 100 ਦੇ ਕਰੀਬ ਹੁਣ ਬਸ।
100 ਦੇ ਕਰੀਬ ਹੈ ਜੀ। ਕੀ ਕਹਿਣਾ ਚਾਹੁੰਦੇ ਹੋ ਜਿਹੜੇ ਹੋਰ ਭੈਣ ਭਰਾ ਨੇ, ਸੰਗਤ ਨੇ, ਜਿਹੜੇ ਖੂਨਦਾਨ ਕਰਨਾ ਚਾਹੁੰਦੇ ਨੇ, ਕਤਰਾਉਂਦੇ ਨੇ, ਡਰਦੇ ਨੇ ਥੋੜ੍ਹਾ ਜਿਹਾ ਕੁ? ਦੱਸੋ ਜੀ ਉਹਨਾਂ ਬਾਰੇ ਥੋੜ੍ਹਾ ਜਿਹਾ ਕੁ।
ਇਹ ਜੀ ਇੱਕ ਲਾਈਫ ਸੇਵਿੰਗ ਚੀਜ਼ ਹੈ ਜੀ। ਔਰ ਹਰੇਕ ਬੰਦੇ ਨੂੰ ਇਹ ਕਰਨਾ ਚਾਹੀਦਾ ਜੀ, ਜੋ ਸਵਸਥ ਹੈ, ਜੋ ਕਿਸੇ ਪ੍ਰਕਾਰ ਦੀ ਦਵਾਈ ਨਹੀਂ।
ਖੂਨਦਾਨ ਜੀਵਨ ਦਾਨ, ਕਿਉਂਕਿ ਤੁਹਾਡਾ ਖੂਨਦਾਨ ਕੀਤਾ ਹੋਇਆ ਕਿਸੇ ਦੀ ਜਾਨ ਬਚਾ ਸਕਦਾ ਨਾ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਹਾਂਜੀ।
ਕਿਉਂਕਿ ਖੂਨ ਜੋ ਹੈ ਉਹ ਕਿਸੇ ਬੰਦੇ ਤੋਂ ਹੀ ਨਿਕਲੂਗਾ ਜੀ। ਇਹ ਨਾ ਤਾਂ ਫੈਕਟਰੀ 'ਚ ਬਣਦਾ ਹੈ ਜੀ, ਨਾ ਕੋਈ ਕਿਸੇ ਹੋਰ ਜਗ੍ਹਾ ਤੋਂ ਜੀ। ਇਹ ਤਾਂ ਯਾਨੀ ਕਿ ਵੱਧ ਚੜ੍ਹ ਕੇ ਆਪਾਂ ਨੇ ਡੋਨੇਟ ਕਰਨਾ ਚਾਹੀਦਾ ਜੀ, ਕਿਉਂਕਿ ਇਹ
ਬਹੁਤ ਵਧੀਆ ਮੈਸੇਜ ਦਿੱਤਾ ਡਾਕਟਰ ਸਾਹਿਬ ਨੇ, ਤੁਸੀਂ ਦੇਖ ਸਕਦੇ ਹੋ। ਇੱਥੇ ਕਿਹੜੇ ਕਿਹੜੇ ਖੂਨ ਇਸ ਸਮੇਂ ਕੋਈ ਕਰ ਰਿਹਾ ਖੂਨਦਾਨ?
ਹਾਂਜੀ?
ਇਸ ਸਮੇਂ ਕਰ ਰਿਹਾ ਕੋਈ ਖੂਨਦਾਨ?
ਇਸ ਸਮੇਂ ਜੀ ਪਿੱਛੇ ਹੈ ਜੀ।
ਅੱਛਾ ਜੀ, ਪਹੁੰਚ ਕੇ ਦੇਖਦੇ ਜੀ ਅੱਗੇ ਜਾ ਕੇ। ਹਾਂਜੀ, ਦੇਖਦੇ ਹਾਂ, ਕਹਿੰਦੇ ਖੂਨਦਾਨ ਕਰ ਰਹੇ ਨੇ, ਪਿੱਛੇ ਪਹੁੰਚ ਕੇ ਦੇਖਦੇ ਹਾਂ। ਹਾਂਜੀ, ਇਸ ਤਰਫ ਇਸ ਜਗ੍ਹਾ ਤੇ ਕਰ ਰਹੇ ਨੇ ਖੂਨਦਾਨ, ਅੱਗੇ ਪਹੁੰਚਦੇ ਹਾਂ। ਹਾਂਜੀ, ਇਹ ਤੁਸੀਂ ਵੇਖ ਸਕਦੇ ਹੋ, ਇਹ ਵੀਰ ਜੀ ਕਰ ਰਹੇ ਨੇ ਖੂਨਦਾਨ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ ਜੀ?
ਮਨਪ੍ਰੀਤ ਸਿੰਘ ਜੀ।
ਮਨਪ੍ਰੀਤ ਸਿੰਘ। ਖੂਨਦਾਨ ਕਰ ਰਹੇ ਹੋ ਜੀ?
ਹਾਂਜੀ, ਹਾਂਜੀ।
ਕਿਵੇਂ ਲੱਗ ਰਿਹਾ ਤੁਹਾਨੂੰ?
ਵਧੀਆ ਜੀ।
ਅੱਛਾ ਜੀ।
ਜਿਹੜਾ ਤੁਹਾਡਾ ਖੂਨਦਾਨ ਕੀਤਾ ਕਿਸੇ ਦੀ ਜਾਨ ਬਚਾ ਸਕਦਾ ਜੀ ਇਹ, ਠੀਕ ਹੈ ਜੀ?
ਸਹੀ ਹੈ ਜੀ।
ਹਾਂਜੀ, ਬਹੁਤ ਵਧੀਆ ਕੰਮ ਆ ਜਿਹੜਾ ਤੁਸੀਂ ਕਰ ਰਹੇ ਹੋ ਇਹ। ਬਹੁਤ ਵਧੀਆ ਉਪਰਾਲਾ ਇਹ। ਤੁਹਾਡਾ ਖੂਨਦਾਨ ਕੀਤਾ ਹੋਇਆ ਕਿਸੇ ਦੀ ਜਾਨ ਬਚਾ ਸਕਦਾ ਹੈ, ਹੈ ਨਾ ਜੀ?
ਸਹੀ ਹੈ ਜੀ।
ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਹੋਰ ਭੈਣ ਭਰਾਵਾਂ ਨੂੰ?
ਬਸ ਇਹੀ ਕਹਿਣਾ ਚਾਹੁੰਦਾ ਕਿ ਖੂਨਦਾਨ ਕਰਨਾ ਚਾਹੀਦਾ ਆਪਾਂ ਨੂੰ, ਕਹਿੰਦੇ ਆ ਕਿਸੇ ਦੀ ਜਾਨ ਬਚ ਸਕਦੀ ਹੈ ਆਪਣੇ ਮਾੜੇ ਜਿਹੇ ਖੂਨ ਵਾਸਤੇ, ਕਿਸੇ ਕੋ ਖੂਨ ਕਰਕੇ।
ਖੂਨਦਾਨ ਜੀਵਨ ਦਾਨ।
ਜੀਵਨ
ਸਭ ਤੋਂ ਵੱਡਾ ਇਹ ਜਿਹੜਾ ਜਾਨ ਆ, ਇਹ ਖੂਨਦਾਨ ਆ ਜਿਹੜਾ, ਇਹ ਕੋਈ ਫੈਕਟਰੀ 'ਚ ਨਹੀਂ ਤਿਆਰ ਹੁੰਦਾ ਹੈਗਾ। ਇਹ ਵੀ ਇੱਕ ਇਨਸਾਨ ਤੋਂ ਹੀ ਤਿਆਰ ਹੁੰਦਾ ਹੈ। ਜਿਵੇਂ ਕਿਸੇ ਦੇ ਵਿੱਚ ਖੂਨ ਜ਼ਿਆਦਾ ਹੁੰਦਾ ਥੋੜ੍ਹਾ ਜਿਹਾ, ਤਾਂ ਆਪਾਂ ਆਪਣੇ ਖੂਨਦਾਨ ਕਰਕੇ ਕਿਸੇ ਦੀ ਜਾਨ ਬਚਾ ਸਕਦੇ ਹਾਂ। ਹਾਂਜੀ। ਹੈ ਨਾ ਜੀ, ਡੋਨੇਟ ਕਰਨਾ ਚਾਹੀਦਾ ਹੈ। ਇਹ ਆਪਣਾ 24 ਘੰਟਿਆਂ ਦੇ ਵਿੱਚ ਪੂਰਾ ਹੋ ਜਾਂਦਾ ਹੈ।
ਡੋਨੇਟ ਕਰਨਾ ਜ਼ਰੂਰੀ ਹੈ ਜੀ, ਕਹਿੰਦੇ ਆ, ਜਿਹਦੇ 'ਚ ਹੈਗਾ ਉਹ।
ਕਿਹੜੀ ਜਗ੍ਹਾ ਤੋਂ ਵੈਸੇ ਤੁਸੀਂ?
ਮੈਂ ਖਾਸ ਸਰਹੰਦ ਤੋਂ, ਫਤਿਹਗੜ੍ਹ ਸਾਹਿਬ।
ਠੀਕ ਹੈ ਜੀ।
ਹਾਂਜੀ।
ਕਿੰਨੀ ਕੁ ਵਾਰੀ ਜ਼ਿੰਦਗੀ ਦੇ ਵਿੱਚ ਖੂਨਦਾਨ ਕੀਤਾ ਤੁਸੀਂ?
ਫਸਟ ਟਾਈਮ ਕਰ ਰਹੇ ਹਾਂ ਸਰ।
ਅੱਛਾ, ਪਹਿਲੀ ਵਾਰ?
ਹਾਂਜੀ।
ਚਲੋ, ਬਹੁਤ ਚੰਗਾ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ। ਬਹੁਤ ਵਧੀਆ ਮੈਸੇਜ ਦਿੱਤੇ ਵੀਰ ਜੀ ਨੇ, ਬਹੁਤ ਵਧੀਆ ਲੱਗ ਰਿਹਾ, ਕਹਿੰਦੇ ਸਾਨੂੰ ਬਹੁਤ ਵਧੀਆ ਮਹਿਸੂਸ ਹੋਇਆ ਇਹਨਾਂ ਨਾਲ ਵੀ ਗੱਲ ਕਰਕੇ, ਬਹੁਤ ਚੰਗਾ ਲੱਗਿਆ। ਤੇ ਦਰਸ਼ਨ ਕਰ ਲਏ?
ਦਰਸ਼ਨ ਕਰਕੇ ਹੀ ਕਰਨ ਲੱਗੇ ਜੀ।
ਠੀਕ ਹੈ ਜੀ, ਬਹੁਤ ਚੰਗਾ ਲੱਗਿਆ। @ApnaPunjab794 ਚੈਨਲ ਹੈ ਜੀ ਆਪਣਾ।
ਓਕੇ।
YouTube ਤੇ। ਤੇ ਇਸ ਤਰਫ ਵੀ ਬੈੱਡ ਲੱਗੇ ਹੋਏ ਨੇ ਤੇ ਵੀਰ ਜੀ ਦੇਖ ਸਕਦੇ ਹੋ ਤੁਸੀਂ ਖੂਨਦਾਨ ਕਰ ਰਹੇ ਨੇ। ਖੂਨਦਾਨ ਜੀਵਨਦਾਨ, ਹਰ ਇਨਸਾਨ ਨੂੰ ਖੂਨਦਾਨ ਜ਼ਿੰਦਗੀ ਦੇ ਵਿੱਚ ਜ਼ਰੂਰ ਕਰਨਾ ਚਾਹੀਦਾ ਹੈ। ਤੇ ਅੱਗੇ ਪਹੁੰਚਦੇ ਹੁਣ ਆਪਾਂ, ਦੇਖ ਸਕਦੇ ਹੋ ਕਾਫੀ ਜ਼ਿਆਦਾ ਰਸ਼ ਹੈ ਇਸ ਜਗ੍ਹਾ ਸੰਗਤਾਂ ਦਾ। ਤੇ ਇਹਦੇ ਆਪਾਂ ਅੱਗੇ ਪਹੁੰਚਦੇ ਹਾਂ ਹੁਣ। ਬਹੁਤ ਜ਼ਿਆਦਾ ਰਸ਼ ਆ ਸੰਗਤਾਂ ਦੇ ਵਿੱਚ, ਬਹੁਤ ਜ਼ਿਆਦਾ ਰਸ਼ ਆ ਇਸ ਜਗ੍ਹਾ। ਇਸ ਸਮੇਂ ਨਾ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਰਸ਼ ਆ। ਤੇ ਕੜ੍ਹੀ ਚੌਲ ਦਾ ਲੰਗਰ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ। ਹਾਂਜੀ। ਹਾਂਜੀ, ਬਹੁਤ ਜ਼ਿਆਦਾ ਰਸ਼ ਆ ਇਸ ਸਮੇਂ, ਤੁਸੀਂ ਵੇਖ ਸਕਦੇ ਹੋ। ਡੈਕੋਰੇਸ਼ਨ ਬਹੁਤ ਵਧੀਆ ਕੀਤੀ ਹੋਈ ਆ, ਲਾਈਟਾਂ ਦੇ ਨਾਲ ਸਾਜ ਸਜਾਵਟ ਬਹੁਤ ਸੋਹਣੀ ਕੀਤੀ ਹੋਈ ਆ। ਇਸ ਤਰਫ ਹੈਗਾ ਜੀ ਠੰਡਾ ਬੁਰਜ ਸਾਹਿਬ।